ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Puadh TV Punjab ਤੇ ਮੈਂ ਮਨਦੀਪ ਸਿੰਘ ਬਲੋਪਰ। ਪੰਜਾਬ ਦੇ ਵਿੱਚ ਅੱਜ ਜਿੱਥੇ ਬਲਾਕ ਸੰਮਤੀ ਦੀਆਂ ਚੋਣਾਂ ਜਾਂ ਫਿਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਅੱਜ ਨਾਮਜ਼ਦਗੀ ਭਰਨ ਦਾ ਪਹਿਲਾ ਦਿਨ ਹੈ, ਉੱਥੇ ਹੀ ਮੋਹਾਲੀ ਦੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਦੋ ਚੋਣਾਂ ਤੇ ਨਾਲ ਹੀ ਮੋਹਾਲੀ ਬਲਾਕ ਦੀਆਂ ਜਿਹੜੀਆਂ ਪੰਚਾਇਤ ਸਮਿਤੀ ਚੋਣਾਂ ਨੇ ਉਹ ਮੁਲਤਵੀ ਕਰ ਦਿੱਤੀਆਂ ਗਈਆਂ ਨੇ, ਅੱਗੇ ਕਰ ਦਿੱਤੀਆਂ ਗਈਆਂ ਨੇ। ਇਸ ਬਾਬਤ ਤੁਹਾਨੂੰ ਦੱਸ ਦਈਏ ਕਿ ਇਸ ਵਕਤ ਦੀ ਜਿਹੜੀ ਵੱਡੀ ਖਬਰ ਹੈ ਕਿ ਮੋਹਾਲੀ ਬਲਾਕ ਦੀਆਂ ਜਿਹੜੀਆਂ ਚੋਣਾਂ ਨੇ ਜ਼ਿਲ੍ਹਾ ਪ੍ਰੀਸ਼ਦ ਦੀਆਂ, ਉਹ ਮੁਲਤਵੀ ਕਰ ਦਿੱਤੀ ਗਈਆਂ ਨੇ। ਰਾਜ ਚੋਣ ਕਮਿਸ਼ਨ ਨੇ ਮੋਹਾਲੀ ਦੇ ਸਮੁੱਚੇ ਜ਼ਿਲ੍ਹੇ ਦੀਆਂ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਅਤੇ ਮੋਹਾਲੀ ਬਲਾਕ ਦੀਆਂ ਪੰਚਾਇਤੀ ਚੋਣਾਂ ਜਿਹੜੀਆਂ ਨੇ ਪੰਚਾਇਤੀ ਸਮਿਤੀ ਚੋਣਾਂ ਅਣਮਿੱਥੇ ਸਮੇਂ ਲਈ ਮੁਲਤਵੀ ਕਰ ਦਿੱਤੀਆਂ ਨੇ। ਇਸ ਸੰਬੰਧੀ ਬਕਾਇਦਾ ਲਿਖਤੀ ਪੱਤਰ ਵੀ ਜਾਰੀ ਕਰ ਦਿੱਤਾ ਗਿਆ। ਹਾਲਾਂਕਿ ਕਮਿਸ਼ਨ ਨੇ ਸਪਸ਼ਟ ਕੀਤਾ ਹੈ ਕਿ ਮੋਹਾਲੀ ਜ਼ਿਲ੍ਹੇ ਦੇ ਵਿੱਚ ਪੈਂਦੇ ਬਾਕੀ ਤਿੰਨ ਬਲਾਕ ਮਾਜਰੀ, ਖਰੜ ਅਤੇ ਡੇਰਾਬੱਸੀ ਦੀਆਂ ਪੰਚਾਇਤੀ ਜਿਹੜੀ ਪੰਚਾਇਤ ਸਮਿਤੀ ਚੋਣਾਂ ਪਹਿਲਾਂ ਤੋਂ ਹੀ ਤੈਅ ਪ੍ਰੋਗਰਾਮ ਅਨੁਸਾਰ ਚੌਦਾਂ ਦਸੰਬਰ ਨੂੰ ਹੀ ਹੋਣਗੀਆਂ। ਇਹ ਫੈਸਲਾ ਮੋਹਾਲੀ ਦੀ ਡਿਪਟੀ ਜਿਹੜੀ ਕਮਿਸ਼ਨਰ ਕੋਮਲ ਮਿੱਤਲ ਅਤੇ ਪੰਚਾਇਤ ਵਿਭਾਗ ਦੇ ਡਾਇਰੈਕਟਰ ਦੇ ਸਿਫਾਰਸ਼ ਤੇ ਲਿਆ ਗਿਆ ਹੈ। ਡਿਪਟੀ ਕਮਿਸ਼ਨਰ ਨੇ ਚੋਣ ਕਮਿਸ਼ਨ ਨੂੰ ਭੇਜੇ ਪੱਤਰ ਦੇ ਵਿੱਚ ਦੱਸਿਆ ਸੀ ਕਿ ਮੋਹਾਲੀ ਬਲਾਕ ਦੀਆਂ ਪੰਦਰਾਂ ਪੰਚਾਇਤਾਂ ਚਿੱਲਾ, ਕੰਬਾਲੀ, ਰੁੜਕਾ, ਨਾਨੂ ਮਾਜਰਾ, ਸੰਭਾਲਕੀ, ਲਾਂਡਰਾ, ਨਿਊ ਲਾਂਡਰਾ, ਬਲਿਆਲੀ, ਲਖਨੌਰ, ਬਲੌਂਗੀ, ਬਲੌਂਗੀ ਕਲੋਨੀ, ਮੋਲੀ ਮੌਲੀ ਬੈਦਵਾਨ, ਬੱਲੋ ਮਾਜਰਾ, ਚਾਪਰਚਿੜੀ ਖੁਰਦ ਅਤੇ ਚਾਪਰਚਿੜੀ ਕਲਾਂ ਹੁਣ ਨਗਰ ਨਿਗਮ ਮੋਹਾਲੀ ਦੀ ਹਦੂਦ ਦੇ ਵਿੱਚ ਸ਼ਾਮਲ ਹੋ ਗਈਆਂ ਨੇ। ਇਸ ਕਾਰਨ ਪੰਚਾਇਤ ਸਮਿਤੀ ਮੋਹਾਲੀ ਦੀਆਂ ਅੱਠ ਜਿਹੜੇ ਜ਼ੋਨਾਂ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਦੋ ਮੋਹਾਲੀ ਦੇ ਜਿਹੜੀ ਤੇ ਕਰੋੜਾਂ ਦੀ ਆਬਾਦੀ ਘਟ ਗਈ ਹੈ, ਜਿਸ ਕਰਕੇ ਨਵੇਂ ਸਿਰੇ ਤੋਂ ਹੱਦਬੰਦੀ ਜਿਹੜੀ ਕਰਨੀ ਪਵੇਗੀ। ਪਹਿਲੀ ਦਸੰਬਰ ਤੋਂ ਅੱਜ ਜਿਹੜੀ ਨਾਮਜ਼ਦਗੀ ਹੋਣੀ ਸੀ, ਇੰਨੇ ਘੱਟ ਸਮੇਂ ਦੇ ਵਿੱਚ ਇਹ ਕੰਮ ਸੰਭਵ ਨਹੀਂ ਹੋ ਰਿਹਾ, ਜਿਸ ਦੇ ਕਰਕੇ ਚੋਣਾਂ ਟਾਲੀਆਂ ਗਈਆਂ ਨੇ। ਇਸ ਨੂੰ ਲੈ ਕੇ ਹੁਣ ਜਿਹੜੇ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਨੇ ਪ੍ਰਵਿੰਦਰ ਸਿੰਘ ਸੁਹਾਣਾ, ਉਹਨਾਂ ਦੇ ਵੱਲੋਂ ਵੀ ਇਤਰਾਜ਼ ਜਤਾਇਆ ਗਿਆ ਕਿ ਜੇਕਰ ਦੋ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ ਜੇਕਰ ਉਹਨਾਂ ਨੂੰ ਨਹੀਂ ਕੀਤਾ ਜਾ ਸਕਦਾ ਤਾਂ ਦੂਜੀਆਂ ਜਿਹੜੇ ਹੋਰ ਚੋਣਾਂ ਨੇ ਉਹਨਾਂ ਨੂੰ ਕਿਉਂ ਟਾਲਿਆ ਜਾ ਰਿਹਾ ਹੈ। ਤੇ ਤਾਂ ਇਸ ਨੂੰ ਲੈ ਕੇ ਹੁਣ ਵੇਖਣਾ ਬੇਹੱਦ ਖਾਸ ਇਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇਸ ਹੱਦਬੰਦੀ ਗੱਲ ਕਰ ਰਹੀ ਜਿਹੜੀ ਨਗਰ ਨਿਗਮ ਦੀ ਵਧਾਈ ਗਈ ਹੈ, ਇਸ ਨੂੰ ਲੈ ਕੇ ਚਿੱਲਾ ਪਿੰਡ ਦੇ ਜਾਂ ਫਿਰ ਹੋਰ ਪਿੰਡਾਂ ਦੇ ਲੋਕਾਂ ਦੇ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ। ਉਹਨਾਂ ਦੇ ਵੱਲੋਂ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜਿਹੜਾ ਇਹ ਫੈਸਲਾ ਵੇ ਵਾਪਸ ਲਿਆ ਜਾਵੇ। ਅਸਹੀ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਸਰਕਾਰ ਸਾਡੀ ਨਹੀਂ ਸੁਣਦੀ, ਉਹਨਾਂ ਦੇ ਵੱਲੋਂ ਵਿਧਾਇਕ ਜਿਹੜੇ ਨੇ ਕੁਲਵੰਤ ਸਿੰਘ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਜਾਵੇਗੀ। ਜੇਕਰ ਫਿਰ ਵੀ ਕੋਈ ਮਸਲਾ ਹੱਲ ਨਹੀਂ ਹੁੰਦਾ ਤਾਂ ਉਹਨਾਂ ਦੇ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਕਿ ਅਸੀਂ ਹਾਈ ਕੋਰਟ ਦਾ ਜਿਹੜਾ ਰੁਖ ਹੈ ਉਹ ਕਰਾਂਗੇ। ਹੁਣ ਵੇਖਣਾ ਬੇਹੱਦ ਖਾਸ ਇਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਸਲੇ ਦੇ ਸੰਬੰਧ ਦੇ ਵਿੱਚ ਕੀ ਕੁਝ ਅਪਡੇਟ ਆਉਂਦੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਜੁੜੇ ਰਹੋ Puadh TV Punjab ਦੇ ਨਾਲ। ਧੰਨਵਾਦ।